ਤਸਵੀਰਾਂ ਦੇ ਵਿੱਚ ਤੁਸੀਂ ਇੱਕ ਦਰਖਤ ਨੂੰ ਲਾਲ ਕੱਪੜਾ ਬੰਨ੍ਹਿਆ ਹੋਇਆ ਦੇਖ ਰਹੇ ਹੋ ਤੇ ਨੇੜੇ ਸ਼ਰਾਬ, ਮੀਟ, ਫਲ ਵਗੈਰਾ ਰੱਖੇ ਹੋਏ ਨੇ। ਇਹ ਕੋਈ ਧਾਰਮਿਕ ਥਾਂ ਨਹੀਂ, ਸਗੋਂ ਪਖੰਡਵਾਦ ਦਾ ਅੱਡਾ ਹੈ, ਜਿੱਥੇ ਇੱਕ ਸਿੱਖ ਸਰਦਾਰ ਦੇ ਵੱਲੋਂ ਗਲਤੀ ਦੇ ਨਾਲ ਲਾਲ ਰੰਗ ਦਾ ਕੱਪੜਾ ਇਸ ਦਰਖਤ ਤੇ ਟੰਗ ਦਿੱਤਾ ਸੀ। ਤਾਂ ਦੇਖਿਆ ਕਿ 9 ਸਾਲਾਂ ਤੋਂ ਲੋਕ ਇਸ ਦਰਖਤ ਨੂੰ ਇਸ ਕਦਰ ਪੂਜਣ ਲੱਗੇ, ਆਪਣੇ ਦੁੱਖ ਦੂਰ ਕਰਨ ਦੇ ਵਾਸਤੇ ਇੱਥੇ ਚੜਾਵਾ ਵੀ ਚੜਾਉਣ ਲੱਗੇ ਨੇ। ਅੰਧ ਵਿਸ਼ਵਾਸ ਤੇ ਪਖੰਡਵਾਦ ਨੇ ਦੁਨੀਆ ਇਸ ਕਦਰ ਪੱਟ ਦਿੱਤੀ ਹੈ ਕਿ ਜੇਕਰ ਕੋਈ ਗਲਤੀ ਦੇ ਨਾਲ ਕਿਤੇ ਲਾਲ ਰੰਗ ਦਾ ਕੱਪੜਾ ਰੱਖ ਵੀ ਦੇਵੇ ਤਾਂ ਉੱਥੇ ਲੋਕ ਜਗ੍ਹਾ ਨੂੰ ਪੂਜਣ ਲੱਗ ਜਾਂਦੇ ਨੇ। ਫਿਰ ਉੱਥੇ ਲਾਲ ਰੰਗ ਦੇ ਕੱਪੜੇ, ਨਾਰੀਅਲ, ਆਂਡਾ, ਮੀਟ, ਸ਼ਰਾਬ ਦੀਆਂ ਬੋਤਲਾਂ ਚੜਾ ਕੇ ਲੋਕ ਆਪਣੇ ਦੁੱਖ ਦੂਰ ਕਰਦੇ ਨੇ। ਇਹ ਗੁਰਸਿੱਖ ਵੀਰ ਨੇ ਖੁਦ ਦੱਸਿਆ ਕਿ ਇੱਕ ਵਾਰ ਉਸਨੇ ਲਾਲ ਰੰਗ ਦੀ ਚੁੰਨੀ ਦੇ ਨਾਲ ਹੱਥ ਪੂੰਝੇ ਸੀ, ਤਾਂ ਉਸਨੇ ਸੋਚਿਆ ਚੁੰਨੀ ਨੂੰ ਸੁੱਟਣਾ ਕਿਉਂ ਆ, ਤਾਂ ਉਸਨੇ ਦਰਖਤ ਤੇ ਟੰਗ ਦਿੱਤਾ ਹੈ। ਤਾਂ ਦੇਖਿਆ ਕਿ 9 ਸਾਲਾਂ ਤੋਂ ਲੋਕ ਇੱਥੇ ਅਜਿਹਾ ਪਖੰਡਵਾਦ ਕਰਨ ਲੱਗੇ ਨੇ।
ਮੇਰਾ ਨਾਮ ਸਰਬਜੀਤ ਸਿੰਘ ਹੈਰੀ ਹੈ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ। ਇਹ ਗੱਲਬਾਤ ਇਹ ਆ ਜੀ ਵੀ ਅੱਜ ਤੋਂ 8-9 ਸਾਲ ਪਹਿਲਾਂ ਮੈਂ ਇੱਥੇ ਇੱਕ ਗੱਡੀ ਰਿਪੇਅਰ ਕੀਤੀ ਸੀ ਤੇ ਉਹ ਗੱਡੀ ਵਾਲਿਆਂ ਕੋਲ ਜਦੋਂ ਮੈਂ ਕੱਪੜਾ ਮੰਗਿਆ, ਉਹਨਾਂ ਨੇ ਮੈਨੂੰ ਇੱਕ ਚੁੰਨੀ ਦੇ ਦਿੱਤੀ ਲਾਲ ਰੰਗ ਦੀ। ਉਹਦੇ ਨਾਲ ਮੈਂ ਹੱਥ ਪੂੰਝ ਕੇ ਤੇ ਮੈਂ ਆਖਿਆ, ਯਾਰ ਜੇ ਪੱਗ ਸਾਡੀ ਸਰਦਾਰੀ ਆ ਤੇ ਚੁੰਨੀ ਵੀ ਸਾਡੇ ਧੀਆਂ ਦੀ ਸਰਦਾਰੀ ਆ ਤੇ ਉਹ ਸਾਡਾ ਤਾਜ ਆ ਸਿਰ ਦਾ, ਧੀਆਂ ਦੀ ਚੁੰਨੀ। ਉਹ ਚੁੰਨੀ ਮੈਂ ਸੁੱਟਣ ਦੀ ਬਜਾਏ ਇਸ ਜੰਡ ਦੇ ਉੱਤੇ ਰੱਖ ਦਿੱਤੀ। ਉਸ ਤੋਂ ਬਾਅਦ ਇਹੋ ਜਿਹੀ ਭੇਡ ਚੱਲੀ ਆ, ਜਿਹੜੇ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਆ, ਜਿਹੜੇ ਮਾਨਸਿਕ ਕੰਗਾਲੀ 'ਚ ਚਲੇ ਗਏ, ਜਿਹੜੇ ਆਪਣਾ ਇਲਾਜ ਨਹੀਂ ਕਰਾਉਣਾ ਚਾਹੁੰਦੇ, ਇੱਥੇ ਆਣ ਕੇ ਰੁੱਖ ਨੂੰ ਪੂਜੀ ਜਾਂਦੇ, ਉਹ ਚੁੰਨੀ ਨੂੰ ਪੂਜੀ ਜਾਂਦੇ। ਇੱਥੇ ਹਜ਼ਾਰਾਂ ਮੀਟਰ ਕੱਪੜਾ ਜਿਹੜਾ ਮੈਂ ਇੱਥੋਂ ਲਾਹਿਆ, ਉਹ ਆਣ ਕੇ ਬੰਨ੍ਹ ਬੰਨ੍ਹ ਕੇ ਇੱਥੇ ਬੇੜਾ ਗਰਕ ਕਰਨ ਦੇ ਆ ਤੇ ਇਸ ਰੁੱਖ ਦੀਆਂ ਜੜ੍ਹਾਂ 'ਚ ਜਿਹੜਾ ਤੇਲ ਪਾਉਂਦੇ, ਇੱਥੇ ਸ਼ਰਾਬਾਂ ਬੂਟੇ ਨੂੰ ਪਾਈ ਜਾਂਦੇ ਆ ਇਸ ਰੁੱਖ ਨੂੰ, ਨਾਲ ਮੀਟ ਬੰਨ੍ਹੀ ਜਾਂਦੇ ਆ ਦਰਖਤ ਦੇ ਨਾਲ, ਤੇ ਨਾਲ ਆਂਡੇ, ਸੰਤਰੇ, ਫਲ, ਫਰੂਟ ਜੋ ਕੁਛ ਹੁੰਦਾ ਇੱਥੇ ਸੁੱਟੀ ਜਾਂਦੇ ਆ, ਜਿਹੜੇ ਕਿ ਉਹਨਾਂ ਦੇ ਬੱਚਿਆਂ ਨੂੰ ਜ਼ਰੂਰਤ ਹੈ ਖਵਾਉਣ ਦੀ। ਉਹ ਆਪਣੇ ਬੱਚਿਆਂ ਨੂੰ ਖਵਾਉਣ, ਉਹਨਾਂ ਦਾ ਇਲਾਜ ਠੀਕ ਹੋ ਸਕੇ, ਉਹ ਆਪਣੀ ਸਿਹਤ ਪੱਖੋਂ ਠੀਕ ਹੋ ਸਕਣ। ਇਸ ਰੁੱਖ ਨੇ ਕੱਖ ਨਹੀਂ ਦੇਣਾ। ਇਸ ਰੁੱਖ ਨੂੰ ਬਚਾ ਲਓ। ਇਸ ਰੁੱਖ ਨੇ ਸਾਨੂੰ ਆਕਸੀਜਨ ਦੇਣੀ ਹੈ, ਜਿਹੜਾ ਸਾਡਾ ਆਧਾਰ ਆ ਮਨੁੱਖ ਦਾ ਜੀਣ ਦਾ। ਉਹ ਰੁੱਖ ਤੋਂ ਆਕਸੀਜਨ ਲਓ, ਇਹਨੂੰ ਤੇਲ ਪਾ ਪਾ ਕੇ ਖਤਮ ਨਾ ਕਰੋ।
ਲੋਕੀ ਕਹਿੰਦੇ ਸਾਡੀਆਂ ਇੱਥੇ ਮੰਨਤਾਂ ਪੂਰੀਆਂ ਹੋਈਆਂ ਜੀ, ਇੱਥੇ ਸਾਨੂੰ ਸੁਪਨੇ ਚ ਆਉਂਦੇ ਦਰਖਤ।
ਉਹਨਾਂ ਦੇ ਬਾਬੇ ਦਾਦੇ ਨਹੀਂ ਉਹਨਾਂ ਦੇ ਸੁਪਨੇ ਚ ਆਉਂਦੇ। ਜਿਹੜੀ ਮਾਂ ਘਰ ਤੜਫਣ ਦੀ, ਜਿਹੜਾ ਬਾਪ ਘਰ ਤੜਫਣ ਦਿਆ ਉਹਨਾਂ ਦਾ, ਉਹ ਨਹੀਂ ਉਹਨਾਂ ਦੇ ਸੁਪਨੇ 'ਚ ਆਉਂਦਾ। ਉਹਨਾਂ ਦੀ ਸੇਵਾ ਨਹੀਂ ਕਰਨੀ। ਇੱਥੇ ਆਣ ਕੇ ਰਾਤ ਦੇ 12 ਵਜੇ ਤੱਕ ਨਕਲੀ ਤਾਂਤਰਿਕਾਂ, ਜਿਹੜੇ ਤਾਂਤਰਿਕ ਲੋਕਾਂ ਨੂੰ ਗਲਤ ਰਾਹ ਪਾਉਂਦੇ ਆ, ਇੱਥੇ ਆਣ ਕੇ ਗਲਤ ਕੰਮ ਵੀ ਕਰਦੇ ਉਹ ਜਨਾਨੀਆਂ ਨਾਲ, ਸਾਰਾ ਕੁਝ ਕਰਦੇ ਆ, ਤੇ ਇੱਥੇ ਆਣ ਕੇ ਉਹਨਾਂ ਨੂੰ ਕਾਹਦਾ ਮੰਨਤਾਂ ਪੂਰੀ ਹੋਣੀ ਆ? ਮੰਨਤ ਹਮੇਸ਼ਾ ਪੂਰੀ ਹੁੰਦੀ ਆ। ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਆਪਣੇ ਬੱਚਿਆਂ ਦੀ ਸੇਵਾ ਕਰੋ, ਉਹਨਾਂ ਦੇ ਤਹਿਤ ਮੰਨਤਾਂ ਜਿਹੜੀਆਂ ਪੂਰਾ ਹੁੰਦੀਆਂ। ਇਹ ਰੁੱਖ ਕਦੀ ਮੰਨਤਾਂ ਨਹੀਂ ਪੂਰੀਆਂ ਕਰਦੇ। ਇਹ ਰੁੱਖ ਸਾਹ ਦਿੰਦੇ ਆ ਸਾਨੂੰ। ਸਾਡੀ ਸਭ ਤੋਂ ਵੱਡੀ ਮੰਨਤ ਜਿਹੜੀ ਆ ਉਹ ਸਾਹ ਵਾ। ਇਹ ਰੁੱਖ ਸਾਡੀ ਉਹ ਪੂਰਤੀ ਕਰਦੇ ਆ। ਸਾਨੂੰ ਜੇ ਸਾਹ ਨਾ ਆਇਆ ਤੇ ਅਸੀਂ ਤੜਫ ਤੜਫ ਕੇ ਮਰਾਂਗੇ। ਤੇ ਆਉਣ ਵਾਲੇ ਸਮੇਂ 'ਚ ਜੇ ਅਸੀਂ ਇਹਦੀ ਦੇਖਭਾਲ ਨਾ ਕੀਤੀ, ਅਸੀਂ ਇੰਝ ਹੀ ਤੇਲ ਦਵਾਉਂਦੇ ਰਹੇ ਇਹਨੂੰ, ਇੱਥੇ ਸ਼ਰਾਬਾਂ ਚੜਾਉਂਦੇ ਰਹੇ, ਇੱਥੇ ਖਾਣ ਪੀਣ ਦਾ ਸਮਾਨ ਸੁੱਟਦੇ ਰਹੇ, ਤੇ ਇਹ ਰੁੱਖ ਅਕਸਰ ਇੱਕ ਨਾ ਇੱਕ ਦਿਨ ਨੂੰ ਸੁੱਕ ਜਾਣਾ। ਸੁੱਕ ਕੇ ਇਸ ਰੁੱਖ ਦਾ ਬੇੜਾ ਗਰਕ ਹੋ ਜਾਣਾ। ਪਰ ਜੇ ਹੁਣ ਮੈਂ ਇੱਥੇ ਕਿਸੇ ਬੰਦੇ ਨੂੰ ਵੇਖ ਲਿਆ ਕੋਈ ਵੀ 7-8 ਸਾਲ ਹੋ ਗਏ ਮੈਂ ਲਗਾਤਾਰ ਇੱਥੇ ਸੇਵਾ ਕਰਨ ਦਿਆਂ ਇਹਨੂੰ ਬਚਾਉਣ ਦੀ, ਇੱਥੋਂ ਆਣ ਕੇ ਗੰਦ ਮੰਦ ਚੁੱਕਦਾ, ਇੱਥੋਂ ਨਾਰੀਅਲ ਸਾਰੇ ਚੁੱਕਦਾ, ਸਾਰਾ ਕੁਝ ਕਰਦਾ, ਪਰ ਲੋਕ ਨਹੀਂ ਸੁਧਰਦੇ। ਹੁਣ ਮੈਨੂੰ ਡਾਂਗ ਵੀ ਇੱਥੇ ਫੜਨੀ ਪੈਣੀ ਤੇ ਉੱਤੇ ਪਰਚਾ ਵੀ ਜਿਹੜਾ ਵਾ ਕਤਲ ਦਾ ਪਰਚਾ ਜਿਹੜਾ ਮੈਂ ਕਰਾਊਂ, ਕਿਉਂਕਿ ਰੁੱਖ ਨੂੰ ਵੱਢਣਾ, ਰੁੱਖ ਨੂੰ ਸੁਕਾਉਣਾ, ਰੁੱਖ ਨੂੰ ਮਾਰਨਾ ਕਤਲ ਦੇ ਬਰਾਬਰ ਆ, ਤੇ ਉੱਤੇ ਉਹ ਪਰਚਾ ਮੈਂ ਕਰਾਊਂ।
ਜਦੋਂ ਤੁਸੀਂ ਇੱਥੇ ਆਏ ਤੇ ਕੀ ਹਾਲਾਤ, ਕੀ ਵੇਖਿਆ, ਕੀ ਸਮਾਨ ਪਿਆ ਸੀ?
ਇਸ ਰੁੱਖ
ਲਗਾਤਾਰ ਹੀ ਜਦੋਂ ਵੀ ਆਈਦਾ ਇੱਥੇ ਇਸ ਸਮਾਨ ਦਾ ਹਜ਼ਾਰਾਂ ਮੀਟਰ ਇੱਥੇ ਕੱਪੜਾ ਪਿਆ ਹੁੰਦਾ ਲਾਲ ਰੰਗ ਦਾ, ਨਾਲ ਇੱਥੇ ਝਾੜੂ ਪਏ ਹੁੰਦੇ, ਆਮ ਆਦਮੀ ਪਾਰਟੀ ਇੱਥੇ ਖਿਲਰੀ ਹੁੰਦੀ ਆ, ਨਾਲ ਜਿਹੜਾ ਵਾ ਇੱਥੇ ਖਾਣ ਪੀਣ ਦਾ ਸਮਾਨ ਪਿਆ ਹੁੰਦਾ, ਨਾਲ ਇੱਥੇ ਸ਼ਰਾਬ ਦੀਆਂ ਬੋਤਲਾਂ ਪਈਆਂ ਹੁੰਦੀਆਂ ਤੇ ਨਾਲ ਇੱਥੇ ਜਿਹੜਾ ਵਾ ਉਹ ਨਾਰੀਅਲ ਪਏ ਹੁੰਦੇ ਆ।
ਹੋਰ?
ਜਿਹੜੇ ਨਾਰੀਅਲ ਅਸੀਂ ਬਿਮਾਰੀ 'ਚ ਖਾਂਦੇ ਆ, ਸਭ ਤੋਂ ਪਹਿਲਾਂ ਨਾਰੀਅਲ ਜਿਹੜਾ ਵਾ ਅਸੀਂ ਬਿਮਾਰੀ ਦੇ ਵਿੱਚ ਲਿਆਉਂਦੇ ਵੀ ਸਾਡੇ ਸੈੱਲ ਪੂਰੇ ਹੋਣ। ਇਹੋ ਜਿਹੀਆਂ ਚੀਜ਼ਾਂ ਖਾਣ ਪੀਣ ਵਾਲੀਆਂ, ਮੀਟ ਦੇ ਲਿਫਾਫੇ ਜਿਹੜੇ ਇਹਦੇ ਨਾਲ ਬੰਨੇ ਹੁੰਦੇ ਆ, ਉਹ ਜਿਹੜੀਆਂ ਚੀਜ਼ਾਂ ਇੱਥੇ ਬੰਨੀਆਂ ਹੁੰਦੀਆਂ, ਉਹ ਲੋਕੀ ਛੱਡ ਦਿਓ, ਇਹ ਚੀਜ਼ ਜਿਹੜੀ ਆ ਨਾ ਕਰੋ। ਉਹ ਜਿਹੜਾ ਮੀਟ ਆਪਣੇ ਘਰ ਬੱਚਿਆਂ ਨੂੰ ਖਵਾਓ, ਆਪਣੇ ਆਂਡੇ ਜਿਹੜੇ ਆਪਣੇ ਬੱਚਿਆਂ ਨੂੰ ਖਵਾਓ, ਨਾਰੀਅਲ ਦਾ ਪਾਣੀ ਉਹਨਾਂ ਨੂੰ ਪਿਆਓ, ਜਾਂ ਉਹਨਾਂ ਦੇ ਸੈੱਲ ਪੂਰੇ ਹੋ ਜਾਣ ਤੇ ਉਹਨਾਂ ਦਾ ਦਿਮਾਗ ਸਹੀ ਢੰਗ ਨਾਲ ਕੰਮ ਕਰੇ। ਇਹ ਰੁੱਖ ਨੂੰ ਬਚਾ ਲਓ, ਇਹ ਰੁੱਖ ਨੂੰ ਇੰਜ ਨਾ ਕਰੋ।
ਜੇ ਮੁੜ ਤੋਂ ਲੋਕ ਫਿਰ ਅਜਿਹਾ ਕੁਝ ਕਰਨਗੇ, ਫਿਰ ਤੁਹਾਡੇ ਵੱਲੋਂ ਕੀ ਕੁਝ ਕੀਤਾ ਜਾਏਗਾ?
ਫਿਰ ਮੈਂ ਪ੍ਰਸ਼ਾਸਨਿਕ ਢੰਗ ਨਾਲ ਵੀ ਜੋ ਕਾਨੂੰਨ ਕਹਿੰਦਾ, ਪਹਿਲਾਂ ਤਾਂ ਪਰਚਾ ਦਰਜ ਕਰਾਊਂ, ਜੇ ਨਾ ਫਿਰ ਹਟੇ ਫਿਰ ਡਾਂਗ ਲੈ ਕੇ ਇੱਥੇ ਬਵਾਂਗੇ, ਡਾਂਗ ਨਾਲ ਕੰਮ ਕਰਾਂਗੇ।
ਇੱਥੇ ਟਾਹਣੀਆਂ ਤੇ ਉਹ ਆਪਣਾ ਗਾਨੇ ਵੀ ਬੰਨੇ ਗਏ, ਵਿਆਹ ਜਾਂ ਇੱਥੇ ਮੰਨਤਾਂ ਪੂਰੀਆਂ ਹੁੰਦੀਆਂ ਕਹਿੰਦੇ।
ਗੱਲ ਆ ਵੀ ਮੰਨਤਾ ਜਿਹੜੀ ਆ, ਪਹਿਲਾਂ ਤਾਂ ਬੰਦੇ 'ਚ ਦੋਸ਼ ਹੋਊਗਾ ਕੋਈ, ਉਹ ਜਾ ਕੇ ਕਿਸੇ ਡਾਕਟਰ ਨਾਲ ਕੰਸਲਟ ਕਰੇ, ਉਹਦੀ ਦਵਾਈ ਦਵਾਈ ਲਵੇ। ਜੇ ਉਹ ਵੀ ਠੀਕ ਆ, ਉਹਦੀ ਵਡੇਰੀ ਉਮਰ ਹੋ ਗਈ ਆ, ਜਿਹੜਾ ਮੈਰਿਜ ਬਿਊਰੋ ਬਹੁਤ ਖੁੱਲ੍ਹੇ ਆ, 5-7 ਹਜ਼ਾਰ ਰੁਪਇਆ ਲੈ ਕੇ ਉਹ ਜਿਹੜੇ ਆ ਚੰਗੀ ਕੁੜੀ ਨੂੰ ਮਿਲਾ ਦਿੰਦੇ ਆ, ਉਹ ਖਾਨਦਾਨ ਵੇਖ ਲੈਣ, ਉਹ ਪਰਿਵਾਰ ਵੇਖ ਲੈਣ ਤੇ ਉੱਥੇ ਸ਼ਾਦੀ ਹੋ ਸਕਦੀ, ਮੰਨਤ ਉੱਥੋਂ ਪੂਰੀ ਹੋ ਸਕਦੀ ਆ ਮੈਰਿਜ ਬਿਊਰੋ ਤੋਂ। ਤੇ ਜਿਹੜੀ ਦੂਜੀ ਮੰਨਤ ਆ ਉਹ ਡਾਕਟਰ ਪੂਰੀ ਕਰ ਸਕਦੇ ਆ। ਇਹ ਰੁੱਖ ਦਾ ਬੇੜਾ ਗਰਕ ਨਾ ਕਰਨ, ਇੱਥੇ ਨਾ ਆਣ ਕੇ ਗਾਨੇ ਬੰਨਣ, ਨਾ ਇੱਥੇ ਆਣ ਕੇ ਮੀਟ ਬੰਨਣ। ਆਪਣੇ ਘਰਾਂ 'ਚ ਜਾਓ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਆਪਣੇ ਬੱਚਿਆਂ ਦੀ ਸੇਵਾ ਕਰੋ, ਜਿੰਨਾ ਤੁਹਾਨੂੰ ਸੁੱਖ ਮਿਲਣਾ। ਇੱਥੋਂ ਤੁਹਾਨੂੰ ਕੱਖ ਨਹੀਂ ਮਿਲਣਾ, ਇੱਥੋਂ ਸਿਰਫ ਸਾਹ ਮਿਲਣੇ ਆ, ਆਕਸੀਜਨ ਮਿਲਣੀ ਆ। ਅੱਜ ਸਾਡੇ amritsar ਦਾ ਜਿਹੜਾ ਤਾਪਮਾਨ 50 ਡਿਗਰੀ ਨੂੰ ਚਲੇ ਗਿਆ, ਉਹ ਇਸੇ ਕਰਕੇ ਤੁਹਾਡੀਆਂ ਕਰਤੂਤਾਂ ਕਰਕੇ ਜਿਹੜੇ ਰੁੱਖਾਂ ਨੂੰ ਤੁਸੀਂ ਤੇਲ ਪਾਉਂਦੇ ਜੇ।
ਹੁਣ ਗੁਰਸਿੱਖ ਵਿਅਕਤੀ ਦਾ ਕਹਿਣਾ ਹੈ ਕਿ ਇਹ ਮੇਰੀ ਆਖਰੀ ਚੇਤਾਵਨੀ ਹੈ ਕਿ ਜੇਕਰ ਲੋਕਾਂ ਨੇ ਅਜਿਹਾ ਹੁਣ ਦੁਬਾਰਾ ਤੋਂ ਕੀਤਾ ਤਾਂ ਮੈਂ ਸਿੱਧਾ ਪੁਲਿਸ 'ਚ ਕੇਸ ਦਰਜ ਕਰਵਾਵਾਂਗਾ ਅਤੇ ਮੇਰੇ ਹੱਥ ਦੇ ਵਿੱਚ ਡਾਂਗ ਹੋਵੇਗੀ, ਫਿਰ ਆਪਣਾ ਹਿਸਾਬ ਉਹ ਆਪ ਹੀ ਲਗਾ ਲੈਣ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।